ਅੰਧ ਵਿਸ਼ਵਾਸ ਜਾਂ ਅਨਪੜ੍ਹਤਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਤਲੁਜ ਦਰਿਆ ਦੇ ਵਿੱਚ ਇੱਕ ਲੜਕੀ ਜਿਹੜੀ ਆ ਉਹ ਡੁੱਬ ਜਾਂਦੀ ਆ, ਤਾਂ ਉਸ ਦੀ ਲਾਸ਼ ਲੱਭਣ ਵਾਸਤੇ ਜਿਹੜੀ ਆ ਉਹ ਲਗਾਤਾਰ ਗੋਤਾਖੋਰਾਂ ਵੱਲੋਂ ਜਿਹੜੀ ਆ ਉਹ ਭਾਲ ਕੀਤੀ ਜਾ ਰਹੀ ਹੈ, ਪਰ ਉਸ ਦੀ ਲਾਸ਼ ਜਿਹੜੀ ਆ ਉਹ ਦਰਿਆ ਦੇ ਵਿੱਚੋਂ ਨਹੀਂ ਮਿਲਦੀ। ਤਾਂ ਪਰਿਵਾਰਕ ਮੈਂਬਰ ਕੀ ਕਰਦੇ ਨੇ ਕਿ ਉਸ ਲੜਕੀ ਦਾ ਪੁਤਲਾ ਬਣਾ ਕੇ ਤਾਂ ਉਸ ਦਾ ਹੀ ਸੰਸਕਾਰ ਕਰ ਦਿੰਦੇ ਨੇ ਕਿ ਲਾਸ਼ ਤਾਂ ਲੱਭੀ ਨਹੀਂ, ਤਾਂ ਲਾਸ਼ ਦੀ ਜਗ੍ਹਾ ਉਸ ਲੜਕੀ ਦਾ ਪੁਤਲਾ ਬਣਾ ਕੇ ਅਗਨੀ ਭੇਟ ਕਰ ਦਿੱਤਾ ਜਾਂਦਾ ਆ। ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਇਹ ਕਿੱਥੋਂ ਤੱਕ ਜਾਇਜ਼ ਹੈ। ਇਹ ਜਾਂ ਤਾਂ ਅੰਧ ਵਿਸ਼ਵਾਸ ਹੈ ਤੇ ਜਾਂ ਅਨਪੜ੍ਹਤਾ ਆ। ਤਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸ ਲੜਕੀ ਦਾ ਜਿਹੜਾ ਉਹ ਪੁਤਲਾ ਅ, ਬਣਾ ਕੇ ਜਿਹੜਾ ਆ ਉਹ ਸੰਸਕਾਰ ਕੀਤਾ ਜਾ ਰਿਹਾ। ਤਾਂ ਪਰਿਵਾਰਕ ਮੈਂਬਰ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਵੀ ਦੱਸਦੇ ਹਾਂ।
ਹਾਂਜੀ।
अच्छा, उसके बाद क्या हुआ खेत में काम करने के बाद?
उसके बाद चले गए हम सब वहाँ पर पानी देखने, पानी वहाँ पर दरिया।
दरिया में?
हाँ, चारों कुड़ी वहाँ पानी में भरा, तीनों भरा, पीछे तो वो भी क्या हैगा जी।
अच्छा।
उधर, हाँ जी, उधर लात स्लिप खाता। उधर हाँ, स्लिप।
स्लिप कर गया। स्लिप करके वो कहाँ गिर गया?
वो पत अंदर सीधा हुआ, पीछे तो आया हैगा, वो सीधा अंदरे बाहर था, वो दोबारा उगया नहीं कि मैं कि उन्होंने पफरियां आगे फ- नहीं आया जी।
क्या नाम था उसका?
ਉਹਦਾ ਨਿਸ਼ਾ ਨਾਮ ਸੀਗਾ।
वो आपके साथ पक्का थी? आपके साथ गई थी काम करने?
हाँ जी, हाँ जी।
आपके साथ काम किया?
हाँ।
उसको ढूंढा नहीं आपने फिर वहां पर पानी में पास में?
ढूंढा, वो ढूंढा कैसे, वो वहां पर उगरा उगा नहीं वहां पर से।
वहां पर उठा ही नहीं वो?
हाँ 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 नहीं।
ਉਹ ਝੋਨਾ ਗੁੱਡਣ ਗਏ ਸੀ।
अच्छा जी, क्या हुआ वहां पर?
ਵਹਾਂ ਝੋਨਾ ਗੁੱਡਣ ਗਏ ਸੀ ਤਾਂ ਮਤਲਬ ਕਿ ਦੁਪਹਿਰ ਨੂੰ ਨਾ ਮਤਲਬ ਸਰਦਾਰ ਨੇ ਕਿਹਾ ਵੀ ਲੇਬਰ ਕੰਮ ਨਹੀਂ ਕਰਦਾ, ਲੇਬਰ ਲੈ ਜਾਓ ਆਪਣਾ ਦੁਪਹਿਰ ਨੂੰ। ਤਾਂ ਉਹ ਲੇ ਲੇਬਰ ਲੈਣ ਗਿਆ, ਪਹਿਲੇ ਟੈਂਪੂ ਲੈ ਕੇ ਘਰ ਨੂੰ ਆਉਣ ਲੱਗਿਆ, ਤਾਂ ਉਹ ਟੈਂਪੂ ਲੈ ਕੇ ਮਤਲਬ ਕਿ ਫਿਰ ਪਤਾ ਨਹੀਂ ਕੀ ਹੋਇਆ, ਘਰ ਨੂੰ ਮੋੜਦਾ ਮੋੜਦਾ ਨਾ ਫਿਰ ਵਾਪਸ ਲੈ ਗਿਆ ਦਰਿਆ ਕੰਨੀ ਜੀ। ਤੇ ਘੱਟੋ ਘੱਟ ਪੰਜ ਛੇ ਕਿੱਲੇ ਵਾਟ ਸੀਗਾ, ਤੇ ਮਤਲਬ ਪੰਜ ਛੇ ਕਿੱਲੇ ਵਾਟ ਸੀਗਾ, ਤਾਂ ਉੱਥੋਂ ਮਤਲਬ ਕਿ ਨਾ ਅਹ ਕਹਿੰਦਾ ਪਾਣੀ ਦੇਖ ਕੇ ਆਇਆ ਠੇਕੇਦਾਰ, ਕਹਿੰਦਾ ਮੈਂ ਪਾਣੀ ਦੇਖ ਕੇ ਆਇਆ। ਹੁਣ ਮੰਨ ਲਓ ਪਾਣੀ ਦੇਖਣ ਜਾਂਦੇ ਹਾਂ ਤਾਂ ਆਪਾਂ ਇਕੱਲਾ ਜਾਣਾ ਤਾਂ ਇਕੱਲਾ ਜਿਹੜਾ ਲੇਬਰ ਉਹ ਨਾਲ ਤਾਂ ਜਾਊਗਾ ਹੀ। ਫਿਰ ਉੱਥੇ ਪਾਣੀ ਦੇਖਣ ਗਏ, ਫਿਰ ਉਹ ਠੇਕੇਦਾਰ ਨਹਾਉਣ ਲੱਗੇ ਜੀ ਵਿੱਚ। ਪਹਿਲੇ ਠੇਕੇਦਾਰ ਵੜਿਆ ਜੀ, ਫਿਰ ਇੱਕ ਉੱਥੋਂ ਬਿਹਾਰ ਵਾਲੀ ਲੇਡੀ ਸੀਗੀ, ਉਹ ਵੜਿਆ ਵਿੱਚ, ਉਹਨੂੰ ਤੈਰਨਾ ਆਉਂਦਾ ਸੀਗਾ ਮਤਲਬ। ਤੇ ਉਸ ਤੋਂ ਬਾਅਦ ਇਹ ਤਿੰਨ ਚਾਰ ਕੁੜੀਆਂ ਵੜੀ ਨੇ ਵਿੱਚ, ਤੇ ਆਪਣੀ ਕੁੜੀ ਮਤਲਬ ਕਹਿੰਦੇ ਨੇ ਮਤਲਬ ਕਿ ਵੀ ਉਹ ਜਾਂਦੀ ਨਹੀਂ ਸੀਗੀ, ਮਤਲਬ ਕਿ ਜਦੋਂ ਜਾਣਾ ਤਾਂ ਮਤਲਬ ਸਲਿੱਪ ਕਰਦਾ, ਦੋਨੇ ਪੈਰ ਸਲਿੱਪ ਕਰੂਗਾ ਜੀ। ਜੇ ਕੋਈ ਪਿੱਛੋਂ ਧੱਕਾ ਮਾਰਦਾ ਤੇ ਉਹ ਪਤਾ ਵੀ ਇੱਕ ਪੈਰ ਤੇ ਸਲਿੱਪ ਕਰੂਗਾ। ਉਹ ਇੱਕ ਪੈਰ ਦਾ ਨਿਸ਼ਾਨ ਸੀਗਾ, ਮਤਲਬ ਕਿ ਇੱਕੋ ਪੈਰ ਦਾ ਨਿਸ਼ਾਨ ਦੇਖਿਆ ਜੀ, ਦੋਨੇ ਪੈਰ ਦਾ ਨਿਸ਼ਾਨ ਨਹੀਂ ਦੇਖਿਆ।
वो पानी डिग्गी है?
ਹਾਂਜੀ।
आपको कोई शक्का है कोई?
ਸ਼ੱਕ ਆਹੀ ਹੈ ਮਤਲਬ ਕਿ ਜੀ, ਮਤਲਬ ਕਿ ਕੁੜੀ ਗਈ ਤਾਂ ਗਈ ਕਿੱਧਰ ਜੀ? ਹੁਣ ਮੰਨ ਲਓ ਆਪਾਂ ਡੁੱਬਦੇ ਹਾਂ, ਕੋਈ ਵੀ ਡੁੱਬਦਾ ਤਾਂ ਬੰਦਾ ਉੱਪਰ ਆਉਂਦਾ ਹੀ ਹੈ ਜੀ।
आपने तलाश की पानी में?
ਪਾਣੀ ਉੱਥੇ ਸਾਰਾ ਲੱਭਿਆ, ਮਤਲਬ ਕਿ ਸਾਨੂੰ ਆਪਣਾ ਦੋ ਵਜੇ ਕੁੜੀ ਉੱਥੇ ਗਏ ਦਰਿਆ ਤੇ, ਮੈਨੂੰ ਪੌਣੇ ਚਾਰ ਵਜੇ ਫੋਨ ਆਇਆ ਜੀ ਉੱਥੋਂ ਬਈ ਇਹ ਲੱਭਦੇ ਰਹੇ, ਪਤਾ ਨਹੀਂ ਹੁਣ ਰੱਬ ਜਾਣੇ।
कितने दिन लगे तलाश?
ਉਦੋਂ ਸਾਨੂੰ ਫੋਨ ਨਹੀਂ ਕੀਤਾ, ਪੌਣੇ ਚਾਰ ਵਜੇ ਸਾਨੂੰ ਫੋਨ ਕੀਤਾ ਬਈ ਕੁੜੀ ਤੁਹਾਡੀ ਡੁੱਬ ਗਈ। ਚਲੋ ਆਪਾਂ ਕੰਮ ਤੇ ਸੀਗੇ, ਕੰਮ ਛੱਡ ਕੇ ਅਸੀਂ ਅੱਗੇ ਪਿੱਛੇ ਨਹੀਂ ਦੇਖਿਆ, ਮੋਟਰਸਾਈਕਲ ਲੈ ਕੇ ਗਿਆ ਜੀ, ਉੱਥੇ ਦੇਖਿਆ ਕੁਝ ਲੱਭਿਆ ਨਹੀਂ ਜੀ ਸਾਨੂੰ।
ਫਿਰ ਬੋਟਾਂ ਨਾਲ ਤੁਸੀਂ ਕਿੰਨੇ ਦਿਨ ਲੱਭਦੇ ਰਹੇ ਉੱਥੇ ਕੁੜੀ ਨੂੰ ਲਾਸ਼?
ਉੱਥੇ ਮਤਲਬ ਕਿ ਪੂਰਾ ਹਫਤਾ ਲੱਭਦੇ ਰਹੇ ਜੀ।
ਅੱਛਾ, ਕਿਸ਼ਤੀ ਨਾਲ ਵੀ ਲੱਭੀ, ਗੋਤਾ
ਕਿਸ ਤੇ ਗੋਤਾਖੋਰ ਵੀ ਬੁਲਾਏ ਜੀ, ਮਤਲਬ ਕਿ ਸੱਤ ਤਰੀਕ ਨੂੰ ਗੋਤਾਖੋਰ ਵੀ ਆਏ ਜੀ, ਅੱਠ ਤਰੀਕ ਨੂੰ ਵੀ ਆਇਆ। ਫਿਰ ਆਪਾਂ ਕ- ਜਿਹੜੇ ਉੱਥੋਂ ਆਉਂਦੇ ਆਪਣਾ ਜਸਵਾ ਮੁਕੇਰੀਆਂ ਤੋਂ, ਉਹ ਵੀ ਆਏ ਨੇ, ਤਾਂ ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਵੀ ਆਪਣਾ ਫਲੋਰ ਤੱਕ ਦੇਖ ਲਿਆ ਜੀ, ਕਿਤੇ ਨਹੀਂ ਮਿਲਿਆ ਜੀ।
ਕੁੜੀ ਡੈਡ ਬੋਡੀ ਨਹੀਂ ਮਿਲੀ?
ਨਹੀਂ ਮਿਲੀ ਜੀ।
ਹੁਣ ਅੱਜ ਕੁੜੀ ਦਾ ਕੀ ਕੀਤਾ ਫਿਰ ਤੁਸੀਂ ਅੱਜ?
ਅਸੀਂ ਸੰਸਕਾਰ ਕੀਤਾ ਜੀ, ਮਤਲਬ ਕਿ ਚਲੋ ਜਿਹੜਾ ਬਣਦਾ ਜੀ ਹੁਣ ਮਤਲਬ।
बनाकर?
ਹਾਂਜੀ।
किसने कहा था आपको, पंडित जी ने कहा, किसने?
ਪੰਡਤ ਨਹੀਂ ਜੀ।
इसे आ- आत्मिक शांति के लिए?
ਹਾਂਜੀ।
अच्छा, कहाँ पर किया संस्कार?
ਉਹ ਜਿੱਥੇ ਆਪਣਾ ਮਤਲਬ ਕਿ ਅਹ, ਕੁੜੀ ਡੁੱਬੀ ਹੈ ਜੀ, ਉੱਥੇ ਹੀ ਕੀਤਾ ਜੀ।
आपने पुलिस के पास शिकायत करवाई इसकी?
ਅ, ਹਾਂਜੀ, ਗਏ ਸੀਗੇ ਤੇ ਪੁਲਿਸ ਦੇ ਪਾਸ ਗਏ ਸੀਗੇ, ਤਾਂ ਉਹ ਕਹਿੰਦੇ ਵੀ ਮਤਲਬ ਕਿ ਨਾ ਬਈ ਸਾਡੇ ਇਲਾਕੇ 'ਚ ਨਹੀਂ ਪੈਂਦਾ, ਤੁਸੀਂ ਜਾਂ ਕੂਮ ਜਾਓ, ਕੂਮ 'ਚ ਪੈਂਦਾ। ਤਾਂ ਮੁੰਸ਼ੀ ਕਹਿੰਦਾ ਜੀ ਚਲੋ ਕੋਈ ਨਹੀਂ, ਬਾਕੀ ਦੇਖਦੇ ਹਾਂ ਸਵੇਰੇ ਬਕਾਇਦਾ ਮੌਕਾ, ਮਤਲਬ ਕਿ ਕੋਈ ਹਜੇ ਆਇਆ ਨਹੀਂ ਜੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐਂ ਮੰਗ ਕਰਦੇ ਜਿਹੜਾ ਸਾਡੇ ਕੁੜੀ ਦੇ ਨਾਲ ਨਾ ਇਨਸਾਫ, ਉਹ ਇਨਸਾਫ ਚਾਹੀਦਾ ਜੀ।
ਉਹ ਜੀਰੀ ਗਿਆ ਸੀ ਗੁੱਡਣ ਨੂੰ ਜੀ।
अच्छा।
ਠੀਕ ਆ।
वहाँ पर है?
ਹਾਂਜੀ, ਵਹਾਂ ਪਰ। ਫਿਰ ਉਹ ਕੁੜੀਆਂ ਸਭ ਦਰਿਆ ਚਲ ਗਿਆ ਜੀ ਦੇਖਣ ਨੂੰ।
अच्छा।
ਠੀਕ ਹੈ ਜੀ, ਉੱਥੇ ਮੈਂ ਉਹਨਾਂ ਨੂੰ ਰੋਕਿਆ ਕਿ ਭਾਈ ਪਾਣੀ ਵਧੇਗਾ, ਕੋਈ ਨਹਾਉਣਾ ਨਹੀਂ ਇੱਥੇ ਹੈਗਾ। ਮੈਂ ਕਹਿ ਕੇ ਮਾੜਾ ਜਿਹਾ ਉਧਰ ਨੂੰ ਹੋ ਗਿਆ ਜੇ, ਜਿਹੜਾ ਤਿੰਨ ਚਾਰ ਕੁੜੀਆਂ ਸੀ, ਇਹਨਾਂ ਨੇ ਸਾਈਡ 'ਚ ਨਹਾਉਣ ਲੱਗਿਆ ਤਿੰਨ, ਬਸ ਉਹਦੇ ਨਾਲੇ ਕੁੜੀ ਇੱਕ ਸੀ, ਉਹ ਜਿਹੜਾ ਵਿੱਚ ਵਰਿਆ ਉਹ ਵਿੱਚੇ ਰਹਿ ਗਿਆ ਜੀ। ਮੈਂ ਕੁੜੀ ਦਾ ਨਾਂ ਸੀ ਨਿਸ਼ਾ ਜੀ।
नाम था कुड़ी का? अच्छा अच्छा वो क्या काम करती, क्या काम करती वहाँ पर?
ਜੀਰੀ ਗੁੱਡਦਾ ਸੀ ਜੀ।
अच्छा।
ਗੁਡਾਈ ਕਰਦਾ ਸੀ।
ढूंढा नहीं आपने वहाँ पर?
बहुत ढूंढा जी, मैं कहाँ बोला वहीं पे छलांग मारता था।
ਕਿੰਨੀ ਉਮਰ ਸੀ ਕੁੜੀ ਦੀ?
उम्र तो चौदह पंद्रह साल होना जी।
अच्छा, आपने छलांग लगाई फिर?
हाँ, पूरा छलांग लाया जी, मैं जहाँ देख बोला वहीं छलांग मारा मैं।
हाँ, नहीं मिला?
नहीं मिला जी।
आपने उसको लड़की को जाने क्यों दिया दरिया पर?
ਉਸਨੇ
काम खत्म हो गया, आप लड़की को लेकर क्यों नहीं आए?
ਉਹ ਇਹਨਾਂ ਨੇ ਚੱਲ ਗਿਆ ਸੀ ਘੁੰਮਣ ਵਾਸਤੇ, ਮੈਂ ਕਿਹਾ ਚੱਲਦਾ ਪਾਣੀ ਦੇਖ ਕੇ ਆਉਣਾ ਜੀ, ਤਾਂ ਕਰਕੇ ਇਹਨਾਂ ਨੇ ਗਿਆ ਉੱਥੇ ਸੀ।
अच्छा, वहाँ पर हादसा हो गया।
ਹਾਂਜੀ। ਹਾਂ, ਇਹ ਹਾਦਸਾ ਹੋ ਗਿਆ।
मिली लड़की मिली?
ਨਹੀਂ, ਬਹੁਤ ਗੋਤਾਖੋਰ ਵੀ ਬੁਲਾਇਆ ਜੀ, ਸਾਲੇ ਨੂੰ ਬੁਲਾਇਆ। ਫਿਰ।